ਖੇਤੀਬਾੜੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਕਰ ਰਹੇ ਪੰਜਾਬ ਦੇ ਕਿਸਾਨਾਂ ਵੱਲੋਂ ਛੱਬੀ ਨਵੰਬਰ ਨੂੰ ਦਿੱਲੀ ਘੇਰਨ ਦੇ ਕੀਤੇ ਗਏ ਐਲਾਨ ਦੇ ਸੰਬੰਧ 'ਚ ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਸੂਬਾ ਪੱਧਰੀ ਅਹੁਦੇਦਾਰਾਂ ਦੀ ਮੀਟਿੰਗ ਹੋਈ। ਇਸ ਮੀਟਿੰਗ ਦੌਰਾਨ ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਹਰਿੰਦਰ ਸਿੰਘ ਲੱਖੋਵਾਲ ਅਤੇ ਪਰਮਿੰਦਰ ਸਿੰਘ ਪਾਲ ਮਾਜਰਾ ਨੇ ਵੱਖ-ਵੱਖ ਬਲਾਕ ਪ੍ਰਧਾਨਾਂ ਅਤੇ ਹੋਰ ਅਹੁਦੇਦਾਰਾਂ ਨੂੰ ਡਿਊਟੀਆਂ ਸੌਂਪਦੇ ਹੋਏ ਕਿਹਾ ਕਿ ਪਿੰਡ-ਪਿੰਡ ਸੰਪਰਕ ਮੁਹਿੰਮ ਆਰੰਭੀ ਜਾਵੇ ਤਾਂ ਜੋ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਦਿੱਲੀ ਕੂਚ ਪ੍ਰੋਗਰਾਮ ਵਿੱਚ ਸ਼ਾਮਲ ਕੀਤਾ ਜਾ ਸਕੇ। ਮੀਟਿੰਗ ਤੋਂ ਬਾਅਦ ਜਾਣਕਾਰੀ ਦਿੰਦਿਆਂ ਪਰਮਿੰਦਰ ਸਿੰਘ ਪਾਲ ਮਾਜਰਾ ਨੇ ਦੱਸਿਆ ਕਿ ਜਥੇਬੰਦੀ ਵੱਲੋਂ ਪੰਜਾਬ ਭਰ ਦੇ ਅਹੁਦੇਦਾਰਾਂ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਜਾ ਰਹੀਆਂ ਨੇ ਕਿ ਛੱਬੀ ਨਵੰਬਰ ਨੂੰ ਦਿੱਲੀ ਦੇ ਘਿਰਾਓ ਲਈ ਸਾਰੇ ਪਿੰਡਾਂ ਵਿੱਚੋਂ ਕਿਸਾਨਾਂ ਨੂੰ ਟਰੈਕਟਰ ਟਰਾਲੀਆਂ ਰਾਹੀਂ ਉੱਥੇ ਸ਼ੁਰੂ ਕੀਤੇ ਜਾ ਰਹੇ ਪੱਕੇ ਮੋਰਚੇ ਵਿੱਚ ਸ਼ਮੂਲੀਅਤ ਲਈ ਪ੍ਰੇਰਿਆ ਜਾਵੇ।
ਕਿਸਾਨਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਮੋਦੀ ਸਰਕਾਰ।
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਇੱਥੇ ਬਲਾਕ ਦੋ ਤਿੰਨ ਬਲਾਕਾਂ ਦੀ ਮੀਟਿੰਗ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਮਰਾਲੇ ਦੇ ਵਿੱਚ ਹੋਈ ਆ, ਜਿਸ ਵਿੱਚ ਜਿਹੜੀਆਂ ਛੱਬੀ ਸਤਾਈ ਨੂੰ ਅਸੀਂ ਅੰਦੋਲਨ ਵੱਡਾ ਕਰਨ ਜਾ ਰਹੇ ਹਾਂ। ਪਿਛਲੇ ਪੰਜਾਹ ਦਿਨਾਂ ਤੋਂ ਅਸੀਂ ਬੈਠੇ ਹਾਂ ਰੇਲਵੇ ਟਰੈਕਾਂ ਤੇ, ਸੜਕਾਂ ਤੇ ਬੈਠੇ ਹਾਂ, ਅਸੀਂ ਟੋਲ ਰੋਕੀ ਬੈਠੇ ਹਾਂ। ਉਹਦੇ ਲਈ ਜਿਹੜਾ ਸਾਡੇ ਤਿੰਨ ਆਰਡੀਨੈਂਸ ਸਰਕਾਰ ਨੇ ਥੋਪੇ ਆ ਤੇ ਦੋ ਤਿੰਨ ਬਿੱਲ ਹੋਰ ਲਿਆਉਣਾ ਚਾਹੁੰਦੀ ਆ, ਜਿਵੇਂ ਬਿਜਲੀ ਬਿੱਲ, ਜਿਵੇਂ ਸਾਡੇ ਤੇ ਪਰਾਲੀ ਦਾ ਥੋਪਿਆ ਕਰੋੜ ਰੁਪਈਆ ਜੁਰਮਾਨਾ, ਉਹਦੇ ਲਈ ਕਿਸਾਨਾਂ 'ਚ ਬਹੁਤ ਵੱਡਾ ਰੋਸ ਆ। ਤੇ ਉਹਦੇ ਲਈ ਅਸੀਂ ਜਿਹੜੀਆਂ ਮੀਟਿੰਗਾਂ ਵੀ ਕੀਤੀਆਂ ਭਾਵੇਂ ਭਾਰਤ ਸਰਕਾਰ ਦੇ ਨਾਲ, ਇਹਨਾਂ ਨੇ ਸਾਡੇ ਤੇ ਜਾਣ ਕੇ ਆਰਥਿਕਤਾ ਨੂੰ ਸਾਡੀ ਨੂੰ ਨੁਕਸਾਨ ਪਹੁੰਚਾਉਣ ਲਈ ਇਹ ਜਿਹੜੀਆਂ ਮਾਲ ਗੱਡੀਆਂ ਨਹੀਂ ਚਲਾ ਰਹੀ। ਅਸੀਂ ਤਾਂ ਬੜੇ ਦਿਨਾਂ ਦੇ ਟਰੈਕ ਟਰੈਕ ਖਾਲੀ ਕਰਕੇ ਬੈਠੇ ਹੋਏ ਹਾਂ ਤੇ ਕੋਈ ਵੀ ਅਸੀਂ ਨੁਕਸਾਨ ਕਿਸੇ ਵੀ ਚੀਜ਼ ਨੂੰ ਅਸੀਂ ਪੰਜਾਹਾਂ ਦਿਨਾਂ ਦੇ ਵਿੱਚ ਇੱਕ ਰੁਪਈਏ ਦਾ ਕਿਸੇ ਪ੍ਰਾਪਰਟੀ ਨੂੰ ਨੁਕਸਾਨ ਨਹੀਂ ਪਹੁੰਚਾਇਆ, ਨਾ ਅਸੀਂ ਕਿਸੇ ਦੇ ਸ਼ਾਨ ਦੇ ਖਿਲਾਫ ਬੋਲੇ ਹਾਂ। ਸਮੁੱਚੀਆਂ ਜਥੇਬੰਦੀਆਂ ਇਕੱਠੀਆਂ ਨੇ। ਅਸੀਂ ਅੱਜ ਡਿਊਟੀਆਂ ਲੱਗ ਗਈਆਂ ਨੇ ਇੱਥੇ, ਜਿਹੜੀਆਂ ਕਿ ਅਸੀਂ ਛੱਬੀ ਤਰੀਕ ਨੂੰ ਦਿੱਲੀ ਵੱਲ ਨੂੰ ਬਹੀਰਾਂ ਘੱਤ ਕੇ ਹਰ ਪਿੰਡ ਦੇ ਵਿੱਚੋਂ ਅੱਜ ਲਿਸਟ ਬਣ ਗਈ ਆ, ਕਿਤੇ ਪਿੰਡ ਤੋਂ ਚਾਰ ਟਰਾਲੀਆਂ ਦੀ, ਕਿਤੇ ਤਿੰਨ ਦੀ, ਬਕਾਇਦਾ ਰਾਸ਼ਨ ਦੀ ਲਿਸਟ ਬਣ ਗਈ ਆ। ਬਕਾਇਦਾ ਸਾਡੇ ਨਾਲ ਸਾਰੀ ਸਾਧ ਸੰਗਤ, ਸਾਰੇ ਕਿਸਾਨ ਬੱਚੇ ਤੋਂ ਲੈ ਕੇ ਬੁੱਢੇ ਤੱਕ ਟਰਾਲੀਆਂ ਦੇ ਉੱਪਰ ਸਵੇਰੇ ਇੱਥੇ ਇਕੱਠੇ ਹੋਣਗੇ ਸਮਰਾਲੇ ਮੰਡੀ ਦੇ ਵਿੱਚ। ਅੱਠ ਸਾਢੇ ਅੱਠ ਵਜੇ ਦਾ ਟਾਈਮ ਆ, ਸਾਡੇ ਇੱਥੇ ਨੌ ਵਜੇ ਇੱਥੋਂ ਤੁਰ ਪਿਆ ਜਾਊਗਾ, ਦਿੱਲੀ ਵੱਲ ਨੂੰ ਕੂਚ ਕੀਤਾ ਜਾਊਗਾ। ਉਹੀ ਅੱਜ ਅਸੀਂ ਬੇਨਤੀਆਂ ਕਰਕੇ ਆਏ ਹਾਂ ਵੀ ਸਵੇਰ ਦੀ ਰੋਟੀ ਖਾ ਕੇ ਆਓ, ਰਾਸ਼ਨ ਲੈ ਕੇ ਆਓ, ਤਰਪਾਲ ਲਾ ਕੇ ਆਓ ਟਰਾਲੀ ਦੇ ਉੱਪਰ, ਪੱਕਾ ਪੰਜ ਸੱਤ ਦਿਨ ਦਾ ਪ੍ਰੋਗਰਾਮ ਬਣਾ ਕੇ ਆਓ। ਉਦੋਂ ਬਾਅਦ ਬੰਦੇ ਬਦਲੀ ਜਾਣਗੇ, ਪੱਕੇ ਤੌਰ ਤੇ ਮੋਰਚੇ ਕੱਢ ਦੇਣੇ ਆ। ਜਿੰਨਾ ਚਿਰ ਸਰਕਾਰ ਨਹੀਂ ਝੁਕਦੀ, ਜਿੰਨਾ ਚਿਰ ਇਹ ਬਿੱਲ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਵਾਪਸ ਨਹੀਂ ਆਉਣਾ। ਆਖਰੀ ਦਮ ਤੱਕ ਲੜਾਈ ਅਸੀਂ ਇਹ ਲੜਾਂਗੇ, ਲਕੀਰ ਕੱਢ ਕੇ ਲੜਾਈ ਲੜਾਂਗੇ। ਅੱਜ ਸਾਡੇ ਨਾਲ ਇਹ ਵੱਡੀਆਂ ਇਹ ਜਿਹੜੀਆਂ ਗੱਲਾਂ ਕਰਕੇ ਚੱਲੇ ਆ, ਵੱਡੀਆਂ ਗੱਲਾਂ ਕਰਾਂਗੇ। ਸਾਰੇ ਜ਼ਿਲ੍ਹਿਆਂ ਦੇ ਤੌਰ ਤੇ ਅਸੀਂ ਇਹ ਮੀਟਿੰਗਾਂ ਕਰ ਰਹੇ ਹਾਂ, ਬਲਾਕਾਂ ਬਾਈ ਮੀਟਿੰਗਾਂ ਕਰ ਦਿੱਤੇ ਕਰ ਰਹੇ ਹਾਂ ਤੇ ਅੱਜ ਅਸੀਂ ਵਰਕਰਾਂ ਦੀ ਡਿਊਟੀ ਲਾ ਦਿੱਤੀ। ਪਿੰਡ ਪਿੰਡ ਜਾ ਕੇ ਵਰਕਰ ਸਾਰੇ ਮੀਟਿੰਗਾਂ ਕਰਨਗੇ। ਹਰ ਇੱਕ ਕਿਸਾਨ ਨੂੰ, ਹਰ ਇੱਕ ਨੂੰ ਬੇਨਤੀ ਕਰਦੇ ਹਾਂ ਵੀ ਲੜਾਈ ਆ, ਆਖਰੀ ਲੜਾਈ ਆ। ਇੰਨੇ ਲੋਕ ਜੁੜੇ, ਇੰਨੀਆਂ ਜਥੇਬੰਦੀਆਂ ਜੁੜੀਆਂ, ਹੋ ਇਹ ਨਾ ਕਹਿਣ ਕਿਤੇ ਸਾਡੀ ਅਗਲੀ ਪੀੜ੍ਹੀ ਆ ਕੇ ਸਾਨੂੰ ਵੀ ਸਾਡੇ ਬਾਪੂਆਂ ਨੇ ਲੜਾਈ ਨਹੀਂ ਲੜੀ, ਇਹ ਆਰਡੀਨੈਂਸ ਇੱਕ ਇੱਕ ਬਿੱਲ ਸਾਡੇ ਖਿਲਾਫ ਬਣ ਗਏ ਨੇ। ਆਓ ਅੱਜ ਸਾਡਾ ਸਾਥ ਦਿਓ ਤੇ ਅਸੀਂ ਕੇਂਦਰ ਨੂੰ ਝੁਕਾ ਕੇ ਹਟਾਂਗੇ।
ਜੀ, ਕੀ ਨਾਮ ਹੈ ਜੀ ਆਪਣਾ?
ਮੈਂ ਅਵਤਾਰ ਸਿੰਘ ਮੇਲੋਂ, ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ ਲੱਖੋਵਾਲ। ਅੱਜ ਜਿਹੜੀ ਇੱਥੇ ਮੀਟਿੰਗ ਹੋਈ ਆ, ਮੈਂ ਸਾਰੇ ਪੰਜਾਬ 'ਚ ਗਿਆ, ਕਿਉਂ ਤੀਹ ਜਥੇਬੰਦੀਆਂ ਦਾ ਜੋ ਫੈਸਲਾ ਹੋਇਆ ਉਹ ਇਹੀ ਫੈਸਲਾ ਹੋਇਆ ਵੀ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਜਾਓ। ਜਿੰਨੇ ਸਰਵੇ ਮੈਂ ਕੀਤੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਜਾਣਗੇ, ਲੱਖਾਂ ਤੋਂ ਵੱਧ ਜਿਹੜੇ ਬੱਚੇ, ਬੁੜੇ, ਬੁੜੀਆਂ ਵੀ ਨਾਲ ਜਾਣਗੀਆਂ। ਫੈਸਲਾ ਹੋ ਗਿਆ, ਟਰਾਲੀ ਇੱਕ ਬੁੜੀਆਂ ਦੀ ਨਿਕਲਿਆ ਕਰੂਗੀ, ਨਾਲ ਹੀ ਬੰਦਿਆਂ ਦੀ। ਇਸ ਕਰਕੇ ਅਸੀਂ ਜਿਹੜਾ ਅੱਜ ਲੜਨ ਜਾ ਰਹੇ ਹਾਂ, ਇਹ ਲੜਾਈ ਬਹੁਤ ਅਹਿਮੀਅਤ ਰੱਖਦੀ ਆ। ਸੱਤਰ ਸਾਲ ਤੋਂ ਬਾਅਦ ਆਜ਼ਾਦ ਹੋਇਆਂ ਨੂੰ ਹੋ ਗਏ ਨੇ, ਪਹਿਲੀ ਵਾਰੀ ਇਹ ਹੋਇਆ ਕਿ ਤੀਹ ਇਕੱਤੀ ਜਥੇਬੰਦੀਆਂ ਜੋ ਆਪ ਦੇ ਆਪ ਦੇ ਨਾਲ ਲੜਦੀਆਂ ਸੀ, ਹੁਣ ਇਕੱਠੀਆਂ ਹੋ ਕੇ ਲੜਾਈ ਸ਼ੁਰੂ ਕਰਤੀ ਆ। ਏਕੇ ਤੇ ਬਰਕਤ ਹੁੰਦੀ ਆ, ਏਕੇ ਨਾਲ ਹੀ ਜਿੱਤਿਆ ਜਾ ਸਕਦਾ। ਅੱਜ ਮੋਦੀ ਤੁਸੀਂ ਸਾਹਮਣੇ ਅਖਬਾਰ ਪੜ੍ਹਦੇ ਹੋ, ਝੁਕਦਾ ਝੁਕਦਾ ਜਾਂਦਾ, ਇਹਨੂੰ ਕੋਡਾ ਕਰਕੇ ਹਟਾਂਗੇ। ਇਹ ਜਿਹੜਾ ਇਹਨਾਂ ਦਾ ਲੱਛਣ ਫੜੇ ਨੇ, ਇਹਨਾਂ ਨੇ ਪੰਜਾਬ ਨੂੰ ਗਿਰਾਵਟ ਲਿਜਾਣ ਲਈ ਜਿਹੜੀਆਂ ਆਹ ਟ੍ਰੇਨਾਂ ਨਹੀਂ ਖੋਲ੍ਹਦੇ ਅਸੀਂ, ਜਿਹੜੀਆਂ ਪੈਸੇਂਜਰ ਟ੍ਰੇਨਾਂ ਉਹ ਨਹੀਂ ਆਉਣ ਦੇਵਾਂਗੇ, ਜਿਹੜੀਆਂ ਮਾਲ ਗੱਡੀਆਂ ਉਹਨਾਂ ਨੂੰ ਚਾਲੂ ਕਰੋ। ਇਹ ਮੋਦੀ ਨੇ ਤਹਈਆ ਕੀਤਾ ਵੀ ਅਸੀਂ ਆ ਜਿਹੜੇ ਪੰਜਾਬ ਨੂੰ ਆਰਥਿਕ ਤੌਰ ਤੇ ਇਹ ਕਮਜ਼ੋਰ ਕਰ ਰਹੇ ਨੇ, ਇਹ ਨਾ ਕਮਜ਼ੋਰੀ ਹਿੰਦੁਸਤਾਨ 'ਚ ਵੀ ਹੋਊਗੀ। ਸਾਰੇ ਦੁਨੀਆ 'ਚ ਪਤਾ ਲੱਗ ਗਿਆ ਵੀ ਮੋਦੀ ਪੰਜਾਬ ਨਾਲ ਤੇ ਹਰਿਆਣੇ ਨਾਲ ਵਿਤਕਰਾ ਕਰ ਰਿਹਾ। ਅਸੀਂ ਸਾਡੀ ਲੜਾਈ ਤਿੰਨ ਜੋ ਆਰਡੀ ਆਰਡੀਨੈਂਸ ਨਹੀਂ ਕਾਨੂੰਨ ਬਣ ਚੁੱਕੇ ਨੇ, ਦੋ ਆਰਡੀਨੈਂਸ ਕੀਤੇ ਨੇ ਇਹਨਾਂ ਨੇ, ਇੱਕ ਬਿਜਲੀ ਵਾਲਾ, ਇੱਕ ਪਰਾਲੀ ਵਾਲਾ। ਪਰਾਲੀ ਵਾਲਾ ਜਿਹੜਾ ਕੀਤਾ ਇਹਨਾਂ ਨੇ, ਤੁਸੀਂ ਦੱਸੋ ਵੀ ਇੱਕ ਕਿਸਾਨ ਨੂੰ ਇੱਕ ਕਰੋੜ ਰੁਪਈਆ ਜੁਰਮਾਨਾ, ਦੱਸੋ ਕਿੱਥੋਂ ਦੇ ਦੂ ਕੋਈ ਕਿੱਲਾ ਜਾਂ ਡੂਢ ਕਿੱਲਾ। ਇਹ ਸਾਰੀਆਂ ਡਰਾਉਣ ਵਾਲੀਆਂ ਗੱਲਾਂ ਕਰਦੇ ਨੇ। ਅਸੀਂ ਅੱਜ ਤੱਕ ਨਾ ਤਾਂ ਕਿਸੇ ਤੋਂ, ਅੰਗਰੇਜ਼ਾਂ ਤੋਂ ਲੈ ਕੇ ਮੁਸਲਮਾਨਾਂ ਤੋਂ ਡਰੇ ਹਾਂ, ਨਾ ਅਸੀਂ ਡਰਨਾ, ਨਾ ਅਸੀਂ ਡਰਨ ਜਾਣਦੇ ਹਾਂ। ਸਾਨੂੰ ਗੁਰੂ ਸਾਹਿਬ ਨੇ ਜ਼ੁਲਮ ਦੇ ਖਾਤਰ ਲੜਨ ਲਈ, ਜ਼ੁਲਮ ਕਰਨਾ ਵੀ ਪਾਪ ਆ, ਜ਼ੁਲਮ ਸਹਿਣਾ ਵੀ ਪਾਪ ਆ। ਅਸੀਂ ਗੁਰੂ ਗੋਬਿੰਦ ਸਿੰਘ ਥਿਊਰੀ ਤੇ ਚੱਲਦੇ ਹੋਏ ਇਹ ਲੜਾਈ ਲੜ ਰਹੇ ਹਾਂ ਔਰ ਜਿੱਤ ਕੇ ਰਹਾਂਗੇ। ਅਵਸ਼ ਇੱਕ 'ਚ ਜਿੱਤ ਹੁੰਦੀ ਆ। ਇਹ ਕਾਨੂੰਨ ਵਾਪਸ ਕਰਾ ਕੇ ਹਟਾਂਗੇ, ਹਰ ਕੀਮਤ ਤੇ ਵਾਪਸ ਕਰਾ ਕੇ ਹਟਾਂਗੇ। ਸੋ ਸਾਰਿਆਂ ਦਾ ਤੁਹਾਡਾ, ਜਿੰਨੇ ਵੀ ਮੇਰੇ ਵੀਰ ਇੱਥੇ ਆਏ ਹੋ ਤੁਸੀਂ, ਚੈਨਲ ਵਾਲੇ ਅਸੀਂ ਧੰਨਵਾਦ ਕਰਦੇ ਹਾਂ, ਧੰਨਵਾਦ ਹੀ। ਮੀਡੀਆ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਦੁਨੀਆ ਨੂੰ ਜਿੱਤ ਸਕਦੀ ਆ, ਇਹੀ ਚੜ ਚੜਾ ਸਕਦੀ ਆ। ਇਹ ਮੋਰਚਾ ਮੈਂ ਸਮਝਦਾ ਚੌਥੀ ਪੀੜ੍ਹੀ ਦਾ ਪਾਵਾ ਜਿਹੜਾ, ਇਹ ਮੀਡੀਆ ਮੀਡੀਆ ਨੇ ਜੋ ਕੰਮ ਕਰਤਾ ਉਹ ਕੋਈ ਹੋਰ ਨਹੀਂ ਕਰ ਸਕਦਾ। ਅਸੀਂ ਫੇਰ ਦੁਬਾਰਾ ਇਸ ਚੀਜ਼ ਨੂੰ ਦੁਹਰਾਉਂਦੇ ਹਾਂ ਵੀ ਅਸੀਂ ਕਾਨੂੰਨ ਵਾਪਸ ਕਰਕੇ ਰਹਾਂਗੇ, ਪਿੱਛੇ ਨਹੀਂ ਰਹਿਣਾ। ਬਾਬਾ ਸਾਨੂੰ ਉੱਥੇ ਮਹੀਨਾ ਬੈਠਣਾ ਪੈ ਜਾਵੇ, ਜਿੱਥੇ ਸਾਨੂੰ ਰੋਕ ਲਿਆ ਉੱਥੇ ਰੁਕ ਜਾਣਾ। ਸਾਨੂੰ ਇਹ ਪਤਾ ਵੀ ਸਾਨੂੰ ਉੱਥੇ ਨਹੀਂ ਜਾਣ ਦੇਣਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਜਾਣ ਦੀ, ਨਹੀਂ ਤਾਂ ਜਿੱਥੇ ਰੋਕਿਆ ਉੱਥੇ ਰੋਕ ਕੇ ਤੰਬੂ ਕੱਢ ਦੇਣੇ ਆ, ਤਰਪਾਲਾਂ ਨਾਲ ਢੱਕ ਕੇ ਜਾਣਗੀਆਂ ਟਰਾਲੀਆਂ। ਲੋਕ ਤਿਆਰ ਨੇ ਔਰ ਪਿੱਛੇ ਨਹੀਂ ਹਟਣਗੇ, ਆਪਦੀਆਂ ਮੰਗਾਂ ਮਨਵਾ ਕੇ ਹਟਣਗੇ।
ਅਸੀਂ ਇਹ ਚਾਹੁੰਦੇ ਹਾਂ ਵੀ ਜੋ ਮੋਦੀ ਦੇ ਬਾਰੇ ਅਸੀਂ ਵੱਧ ਤੋਂ ਵੱਧ ਅਸੀਂ ਸੰਘਰਸ਼ ਲੜਾਂਗੇ, ਵੱਧ ਤੋਂ ਵੱਧ ਯਤਨ ਕਰਾਂਗੇ। ਸਾਡੀ ਜੋ ਸੰਸਥਾ ਬੜੂ ਸਾਹਿਬ ਹੈ, ਉਹ ਥਾਂ ਥਾਂ 'ਤੇ ਪੰਜਾਬ, ਹਿਮਾਚਲ, ਜਿੱਥੇ ਵੀ ਲੋੜ ਹੁੰਦੀ ਹੈ, ਸਾਰੇ ਥਾਵੇਂ, ਸੰਗਰੂਰ ਜ਼ਿਲ੍ਹਾ, ਹੋਰ ਵੀ ਜਿੰਨੇ ਜਿੱਥੇ ਅਕੈਡਮੀਆਂ ਬ੍ਰਾਂਚਾਂ ਨੇ, ਉੱਥੋਂ ਜੋ ਵੀ ਕਿਸਾਨ ਯੂਨੀਅਨ ਦੇ ਨਾਲ ਨੇ, ਉੱਥੇ ਸਾਰੇ ਲੰਗਰ ਜਾਂਦਾ। ਵੱਧ ਤੋਂ ਵੱਧ ਅਸੀਂ ਇਸ ਆਪਣੇ ਕਿਸਾਨ ਯੂਨੀਅਨ ਦੇ ਨਾਲ ਸਾਡੀ ਸੰਸਥਾ ਬੜੂ ਸਾਹਿਬ ਅਤੇ ਸਾਡੇ ਜੋ ਅਕਾਲ ਅਕੈਡਮੀ ਢੀਂਡਸਾ ਸਾਡੇ ਨਾਲ, ਜੋ ਕਿ ਸਾਬਕਾ ਸਰਪੰਚ ਰਾਮ ਸਿੰਘ ਜੀ, ਸਾਬਕਾ ਸਰਪੰਚ ਮਨਜੀਤ ਸਿੰਘ ਜੀ ਨੂੰ ਸਾਰੇ ਢੀਂਡਸਾ ਸੰਗਤ ਨੇ ਇਹਨਾਂ ਨੂੰ ਸਾਰੇ ਅਤੇ ਅਧਿਕਾਰ ਦਿੱਤੇ ਨੇ ਸਾਡੇ ਵੱਲੋਂ, ਜੋ ਸਾਨੂੰ ਮਨਜੀਤ ਸਿੰਘ ਜੀ ਸਾਬਕਾ ਸਰਪੰਚ ਕਰਨਗੇ। ਸਾਡੇ ਇਲਾਕਾ ਢੀਂਡਸਾ ਵੱਲੋਂ ਸਾਨੂੰ ਸਾਰੇ ਇਹ ਅਧਿਕਾਰ ਇਹਨਾਂ ਨੂੰ ਦਿੱਤੇ ਨੇ। ਔਰ ਬੜੂ ਸਾਹਿਬ ਸੇਵਾਦਾਰ ਬੜੂ ਸਾਹਿਬ ਵੱਲੋਂ ਸਾਡੀ ਇਹ ਹੈ ਵੀ ਜਿੱਥੇ ਵੀ ਲੋੜ ਪਵੇ ਲੰਗਰ ਦੀ, ਅਸੀਂ ਲੰਗਰ ਵੱਧ ਤੋਂ ਵੱਧ ਮਹਾਂਪੁਰਸ਼ਾਂ ਵੱਲੋਂ ਹੁਕਮ ਹੈ, ਉੱਥੇ ਜਾਵੇਗਾ।
ਮੈਂ ਪਰਮਿੰਦਰ ਸਿੰਘ ਪਾਲਮਾਜਰਾ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਅਸੀਂ ਸਮਰਾਲੇ ਦੇ ਵਿੱਚ ਤਿੰਨ ਚਾਰ ਬਲਾਕਾਂ ਦੀ ਮੀਟਿੰਗ ਕੀਤੀ ਆ, ਜਿਹਦੇ 'ਚ ਲੋਕਾਂ ਵੱਲੋਂ ਬਹੁਤ ਬੜਾ ਰਿਸਪਾਂਸ ਮਿਲ ਰਿਹਾ। ਆਪ ਮੁਹਾਰੇ ਲੋਕ ਟਰਾਲੀਆਂ ਕੱਢ ਰਹੇ ਨੇ। ਤਕਰੀਬਨ ਇੱਥੋਂ ਮੇਰੇ ਖਿਆਲ 'ਚ ਸੌ ਡੇਢ ਸੌ ਟਰਾਲੀ ਇੱਕ ਬਲਾਕ 'ਚੋਂ ਹੋ ਗਈ। ਬਾਕੀ ਬਲਾਕਾਂ ਦੀਆਂ ਮੀਟਿੰਗਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਨੇ। ਸੋ ਮੈਨੂੰ ਜੋ ਲੱਗਦਾ ਵੀ ਹਜ਼ਾਰਾਂ ਦੀ ਤਾਦਾਦ ਵਿੱਚ ਟਰਾਲੀਆਂ ਇੱਥੇ ਪਹੁੰਚਣਗੀਆਂ। ਮੋਦੀ ਸਰਕਾਰ ਨੂੰ ਜੋ ਲੱਗਦਾ ਵੀ ਇਹ ਬਿੱਲ ਮੈਂ ਮਾਫ ਵਾਪਸ ਨਹੀਂ ਲਊਂਗਾ, ਬਿਲਕੁਲ ਉਹਦੇ ਬਿੱਲ ਉਹਨੂੰ ਵਾਪਸ ਲੈਣੇ ਪੈਣੇ ਨੇ, ਕਿਉਂਕਿ ਉਸ ਦਿਨ ਪੰਜਾਬ 'ਚੋਂ ਲਗਭਗ ਹਰ ਬੱਚਾ, ਹਰ ਬੁੱਢਾ ਜਾਣ ਲਈ ਇਸ ਐਜੀਟੇਸ਼ਨ 'ਚ ਤਿਆਰ ਆ। ਬੜੇ ਤਕੜੇ ਹੋ ਕੇ ਅਸੀਂ ਦਿੱਲੀ ਨੂੰ ਜਾਵਾਂਗੇ।